ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਘਿ ਮਜਨੁ ਸੰਗਿ ਸਾਧੂਆ, ਧੂੜੀ ਕਰ ਇਸ਼ਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਪੋਹ ਮਹੀਨੇ ਦੇ ਵਿੱਚ ਸਰਦੀ ਦੇ ਦੁੱਖਾਂ ਤੋਂ ਬਚਣ ਵਾਸਤੇ ਪਤੀ ਦੇ ਮੇਲ ਮਿਲਾਪ ਤੇ ਸੁੱਖਾਂ ਦਾ ਵਰਣਨ ਕਰਕੇ ਉਸ ਦੀ ਵਡਿਆਈ ਦੇ ਗੀਤ ਗੁਣ ਗਾਏ ਸਨ। ਪਰੰਤੂ ਜਦ ਮਾਘ ਮਹੀਨੇ ਦਾ ਆਗਮਨ ਹੋਇਆ ਤਾਂ ਲੋਕਾਂ ਨੇ ਸੁਣਿਆ, ਲੋਕਾਂ ਨੇ ਵਹੀਰਾਂ ਪਾ ਕੇ ਅੰਧਾ ਧੁੰਦ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਜਾਂਦਿਆਂ ਵੇਖਿਆ ਅਤੇ ਦਾਨ ਪੁੰਨ ਕਰਨ ਵਾਸਤੇ ਉਪਦੇਸ਼ ਸੁਣੇ, ਤਾਂ ਜਗਿਆਸਾ ਦੇ ਮਨ ਨੇ ਕੁਝ ਇਸ ਤਰ੍ਹਾਂ ਵਿਚਾਰ ਵਿਚਾਰੀ ਕਿ ਜਿਸ ਨੂੰ ਸਤਿਗੁਰੂ ਜੀ ਪਾਤਸ਼ਾਹ ਫਰਮਾਨ ਕਰਦੇ ਹਨ, ਮਾਘਿ ਮਜਨੁ ਸੰਗਿ ਸਾਧੂਆ, ਧੂੜੀ ਕਰ ਇਸ਼ਨਾਨ। ਹੇ ਮਨ, ਮਾਘ ਮਹੀਨੇ ਸਾਧੂਆਂ ਦੀ ਸੰਗਤ ਕਰਕੇ ਉਹਨਾਂ ਦੀ ਚਰਨ ਧੂੜੀ ਦੇ ਵਿੱਚ ਇਸ਼ਨਾਨ ਕਰੀਏ। ਭਾਵ ਕਿ ਹੇ ਮੇਰੇ ਮਨ, ਜੇ ਤੂੰ ਆਪਣੇ ਪਿਆਰੇ ਪ੍ਰੀਤਮ ਨੂੰ ਮਿਲਣਾ ਹੈ ਤਾਂ ਮਾਘ ਮਹੀਨੇ ਵਿੱਚ ਤੀਰਥਾਂ ਦੇ ਇਸ਼ਨਾਨ ਅਤੇ ਮਾਇਕ ਪਦਾਰਥਾਂ ਦੇ ਦਾਨ ਕਰਨ ਦੇ ਨਾਲ ਕੁਛ ਨਹੀਂ ਬਣਨਾ। ਉਸ ਦੇ ਮਿਲਣ ਦਾ ਢੰਗ ਕੇਵਲ ਇਹ ਹੈ ਕਿ ਸਤਸੰਗ ਕਰਿਆ ਕਰ ਅਤੇ ਉਸ ਉੱਤੇ ਜੋ ਮਹਾਂਪੁਰਸ਼ ਮਹਾਤਮਾ ਹੋਣ, ਉਹਨਾਂ ਦੇ ਚਰਨਾਂ ਦੀ ਧੂੜ ਮੱਥੇ ਤੇ ਲਾਇਆ ਕਰ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਸੰਗਤ ਵਿੱਚੋਂ ਹਰੀ ਦਾ ਨਾਮ ਸੁਣ ਕੇ ਸਿਮਰਨ ਕਰਿਆ ਕਰ ਅਤੇ ਉਸ ਦਾ ਸਭਨਾਂ ਨੂੰ ਦਾਨ ਕਰਿਆ ਕਰ। ਭਾਵ ਜੋ ਪਰਮੇਸ਼ਰ ਦਾ ਨਾਮ ਆਪਾਂ ਸੁਣਦੇ ਹਾਂ, ਜੋ ਬਾਣੀ ਨੂੰ ਸੁਣਦੇ ਹਾਂ, ਜਿਹਨੂੰ ਵੀ ਆਪਾਂ ਮਿਲੀਏ, ਉਹਨੂੰ ਬਾਣੀ ਦੀ ਜਿਹੜੀ ਹੈ ਵਿਚਾਰ ਕਰਨੀ ਚਾਹੀਦੀ ਹੈ, ਬਾਣੀ ਜਿਹੜੀ ਹੈ ਉਹਨਾਂ ਨੂੰ ਸੁਣਾਉਣੀ ਚਾਹੀਦੀ ਹੈ। ਹੇ ਭਾਈ, ਜੇ ਤੂੰ ਉਸ ਪ੍ਰੀਤਮ ਨੂੰ ਮਿਲਣਾ ਚਾਹੁੰਦਾ ਹੈ ਤਾਂ ਉਸ ਦਾ ਨਾਮ ਉਸ ਦੇ ਹੋਰ ਪ੍ਰੀਤਵਾਨਾਂ ਪਾਸੋਂ ਸੁਣ ਕੇ ਤੂੰ ਆਪ ਜਪਿਆ ਕਰ ਅਤੇ ਹੋਰਨਾਂ ਨੂੰ ਜਪਾਇਆ ਕਰ। ਇਸੇ ਤਰ੍ਹਾਂ ਬਾਣੀ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਜਾਪ ਜੋ ਆਪਾਂ ਹੁਣੇ ਹੁਣ ਸਰਵਣ ਕੀਤਾ ਹੈ, ਤੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਿਮਰ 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 ਸੁਖ ਪਾਵੋ, ਆਪ ਜਪੋ ਅਵਰੈ ਨਾਮ ਜਪਾਵੋ। ਕਹਿੰਦੇ ਉਸ ਪਰਮੇਸ਼ਰ ਦਾ ਸਿਮਰ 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 ਸੁਖ ਪਾਵੋ। ਉਸ ਪਰਮੇਸ਼ਰ ਦੀ ਯਾਦ ਵਿੱਚ ਜੁੜ ਕਰਕੇ, ਉਸ ਪਰਮੇਸ਼ਰ ਦੀ ਬਾਣੀ ਨੂੰ ਪੜ੍ਹ ਕੇ, ਸਿਮਰਨ ਨੂੰ ਕਰਕੇ, ਗੁਰ ਅਭਿਆਸ ਦਾ ਜੀਵ ਜਿਹੜਾ ਹੈ ਸ਼ਬਦ ਦਾ ਅਭਿਆਸ ਕਰੇ, ਅੰਮ੍ਰਿਤ ਵੇਲੇ ਸੰਧਿਆ ਦੇ ਸਮੇਂ ਨੂੰ ਸੰਭਾਲੇ, ਤਾਂ ਫਿਰ ਆਪ ਜਪੋ ਅਵਰੈ ਨਾਮ ਜਪਾਵੋ। ਤੇ ਆਪ ਨਾਮ ਜਪਣਾ ਤੇ ਦੂਸਰਿਆਂ ਨੂੰ ਨਾਮ ਜਪਾਉਣਾ, ਇਹ ਜਿਹੜਾ ਹੈ ਮਹਾਨ ਕਾਰਜ ਹੈ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਇਸੇ ਤਰ੍ਹਾਂ ਕਈ ਜਨਮਾਂ ਦੇ ਕੀਤੇ ਹੋਏ ਕਰਮਾਂ ਦੀ ਮੈਲ ਉਤਰ ਜਾਂਦੀ ਹੈ ਅਤੇ ਮਨ ਤੋਂ ਹੰਕਾਰ ਵੀ ਦੂਰ ਹੋ ਜਾਂਦਾ ਹੈ। ਭਾਵ ਤੀਰਥ ਇਸ਼ਨਾਨ ਨਾਲ ਕੇਵਲ ਸਰੀਰ ਦੀ ਮੈਲ ਦੂਰ ਹੁੰਦੀ ਹੈ ਅਤੇ ਦਾਨ ਕਰਨਾ ਹਉਮੈ ਉਤਪੰਨ ਹੁੰਦੀ ਹੈ, ਪਰੰਤੂ ਹਰੀ ਦਾ ਨਾਮ ਸੁਣਨ ਅਤੇ ਸਿਮਰਨ ਕਰਨ ਦੇ ਨਾਲ ਕਈ ਜਨਮਾਂ ਦੇ ਕੀਤੇ ਹੋਏ ਮਾੜੇ ਕਰਮਾਂ ਨੂੰ, ਪਾਪਾਂ ਦੀ ਮੈਲ ਦੂਰ ਹੋ ਜਾਂਦੀ ਹੈ ਅਤੇ ਨਾਮ ਦਾ ਦਾਨ ਹੋਰਨਾਂ ਨੂੰ ਦੇਣ ਨਾਲ ਹਉਮੈ ਦੀ ਨਿਵਰਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਸੱਧਨਾ ਜੀ ਮਹਾਰਾਜ, ਸਤਿਗੁਰੂ ਸੈਂ ਜੀ ਮਹਾਰਾਜ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਕਿੰਨੀਆਂ ਬੇਅੰਤ ਸਾਖੀਆਂ ਹਨ। ਔਰ ਇਸ ਸੰਸਾਰ ਦੇ ਵਿੱਚ ਉਹਨਾਂ ਨੇ ਨਾਮ ਜਪ ਕਰਕੇ ਜਨਮਾਂ ਜਨਮਾਂਤਰਾਂ ਦੇ ਪਾਪਾਂ ਦੀ ਜਿਹੜੀ ਹੈ ਮੈਲ ਉਤਾਰ ਕਰਕੇ ਜਿਹੜੇ ਹੈ ਮਹਾਨ ਹੋ ਗਏ। ਨੀਚ ਜਾਤ ਹਰ ਜਪਦਿਆਂ ਉਤਮ ਪਦਵੀ ਪਾਏ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਹੜਾ ਜੀਵ ਹੈ ਉਹ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪ ਕਰਕੇ, ਸਿਮਰਨ ਕਰਕੇ ਉੱਤਮ ਪਦਵੀ ਨੂੰ ਪ੍ਰਾਪਤ ਕਰ ਸਕਦਾ। ਜਿਸ ਤਰ੍ਹਾਂ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਆਪਣੇ ਪਿਆਰਿਆਂ ਨੂੰ ਮਾਲਕ ਜਿਹੜਾ ਹੈ ਉਹ ਸਦਾ ਉਹਨਾਂ ਦੀ ਲਾਜ ਰੱਖਦਾ ਹੈ, ਉਹਨਾਂ 'ਤੇ ਹਮੇਸ਼ਾ ਕਿਰਪਾ ਕਰਦਾ ਹੈ, ਉਹਨਾਂ 'ਤੇ ਸਦਾ ਹੀ ਉਹਨਾਂ ਦੀ ਵਡਿਆਈ ਬਖਸ਼ਿਸ਼ ਕਰਦਾ ਹੈ। ਕਾਮ ਕ੍ਰੋਧ ਨਾ ਮੋਹਿਐ, ਬਿਨਸੈ ਲੋਭ ਸੁਆਨ। ਤੇ ਕਾਮ ਕ੍ਰੋਧ ਠੱਗਿਆ ਨਹੀਂ ਸਕਦੇ। ਫਿਰ ਜਿਹੜਾ ਹੈ ਜਦੋਂ ਪਰਮੇਸ਼ਰ ਦਾ ਜੀਵ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਕਾਮ ਕ੍ਰੋਧ ਫਿਰ ਠੱਗ ਨਹੀਂ ਸਕਦੇ ਅਤੇ ਲੋਭੀ ਰੂਪ ਕੁੱਤਾ ਫਿਰ ਜਿਹੜਾ ਉਹ ਨਾਸ ਹੋ ਜਾਂਦਾ ਹੈ। ਨਾਮ ਜਪਣ ਤੇ ਜਪਾਉਣ ਵਾਲੇ ਨੂੰ ਮਹਾਬਲੀ ਜਿਹੜੇ ਹਨ ਉਹ ਕੁਛ ਵੀ ਫਿਰ ਵਿਗਾੜ ਨਹੀਂ ਸਕਦੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਜੀਵ ਬਚ ਜਾਂਦਾ ਹੈ ਅਤੇ ਲੋਭ ਜੋ ਜੀਵ ਨੂੰ ਹਲਕਾਏ ਕੁੱਤੇ ਵਾਂਗੂ ਘਰ ਘਰ ਫਿਰਦਾ ਹੈ, ਉਸ ਦਾ ਮੂਲੋਂ ਹੀ ਨਾਸ ਹੋ ਜਾਂਦਾ ਹੈ, ਭਾਵ ਲੋਭ ਦਾ ਨਾਸ ਹੋ ਜਾਂਦਾ ਹੈ। ਬਿਰਥਾ ਕਹੋ ਕੌਣ ਸਿਉ ਮਨ ਕੀ ਲੋਭ ਗ੍ਰਸਿਓ, ਦਸਹੂੰ ਦਿਸ ਧਾਵਤ ਆਸਾ ਲਾਗਿਓ ਧਨ ਕੀ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਸੱਚੇ ਮਾਰਗ ਚਲਦਿਆਂ ਉਸਤਤਿ ਕਰੇ ਜਹਾਨ। ਸੱਚੇ ਰਾਹ ਉੱਤੇ ਚੱਲਣ ਵਾਲਿਆਂ ਦੀ ਸੰਸਾਰ ਉਸਤਤੀ ਕਰਦਾ ਹੈ, ਉਹਨਾਂ ਦੀ ਵਡਿਆਈ ਕਰਦਾ ਹੈ। ਸਾਧ ਸੰਗਤ ਕਰਨਾ, ਪਰਮਾਤਮਾ ਦਾ ਨਾਮ ਆਪ ਜਪਣਾ ਤੇ ਦੂਸਰਿਆਂ ਨੂੰ ਜਪਾਉਣਾ ਆਦਿਕ ਕਰਮ ਕਰਨੇ, ਗ੍ਰੰਥਾਂ ਨੇ ਸੱਚਾ ਜਿਹੜਾ ਹੈ ਉਹ ਰਸਤਾ ਦੱਸਿਆ ਹੈ। ਜੋ ਪ੍ਰਾਣੀ ਮਾਤਰ ਇਹਨਾਂ ਸਭ ਕਰਮਾਂ ਦਾ ਧਾਰਨੀ ਹੁੰਦਾ ਹੈ, ਸੰਸਾਰ ਵਿੱਚ ਉਸ ਦੀ ਜਿਹੜੀ ਹੈ ਉਹ ਉਪਮਾ ਹੁੰਦੀ ਹੈ, ਉਹਦੀ ਵਡਿਆਈ ਹੁੰਦੀ ਹੈ, ਉਹਦੀ ਮਹਿਮਾ ਹੁੰਦੀ ਹੈ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਇ ਰਾਮ ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। 68 ਤੀਰਥ ਸਗਲ ਪੁੰਨ, ਜੀਅ ਦਇਆ ਪ੍ਰਵਾਨ। 68 ਤੀਰਥ ਦੇ ਇਸ਼ਨਾਨ ਕਰਨ ਦੇ ਸਾਰੇ ਪੁੰਨ ਜੀਵਾਂ ਉੱਤੇ ਦਇਆ ਕਰਨ ਦੇ ਨਾਲ ਪ੍ਰਵਾਨ ਹੋ ਜਾਂਦੇ ਨੇ। ਜੋ ਪ੍ਰਾਣੀ ਮਾਤਰ ਜੀਵਾਂ ਉੱਤੇ ਤਰਸ ਕਰਦਾ ਹੈ, ਉਸ ਨੂੰ ਉਹਨਾਂ ਦੇ ਸਾਰੇ ਪੁੰਨਾਂ ਦਾ ਜਿਹੜਾ ਫਲ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਉਸ ਦੇ 68 ਤੀਰਥਾਂ ਦੇ ਇਸ਼ਨਾਨ ਕਰਕੇ ਪ੍ਰਾਪਤ ਹੋਣਾ ਸੀ, ਉਹ ਫਿਰ ਜਿਹੜਾ ਹੈ ਜੀਵਾਂ ਦੀ ਰੱਖਿਆ ਕਰਨ ਦੇ ਨਾਲ, ਫਿਰ ਜਿਹੜੀ ਹੈ ਕਿਸੇ ਤੇ ਦਇਆ ਕਰਨ ਦੇ ਨਾਲ ਉਹ 68 ਤੀਰਥਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਜਿਸ ਤਰ੍ਹਾਂ ਇੱਕ ਰੈਵਾ ਭਗਤਣੀ ਹੋਈ ਹੈ, 17ਵੀਂ ਈਸਵੀ ਦੇ ਵਿੱਚ ਤੁਰਕਸਤਾਨ ਦੇ ਇੱਕ ਪਿੰਡ ਬਸਰੇ ਵਿੱਚ ਇੱਕ ਮੁਸਲਮਾਨ ਗਰੀਬ ਘਰਾਣੇ ਦੇ ਵਿੱਚ ਰੈਵਾ ਲੜਕੀ ਦਾ ਜਨਮ ਹੋਇਆ। 12 ਸਾਲ ਦੀ ਉਮਰ ਵਿੱਚ ਇਸ ਦੇ ਮਾਂ-ਬਾਪ ਮਰ ਗਏ। ਮੁਲਕ ਵਿੱਚ ਕਾਲ ਪੈ ਜਾਣ ਕਰਕੇ ਇਹ ਲੋਕ ਹੋਰ ਵੀ ਲੋਕਾਂ ਨਾਲ ਪਿੰਡ ਤੋਂ ਨਾਲ ਤੁਰ ਗਈ। ਇਸ ਬਿਪਤਾ ਵਿੱਚ ਇੱਕ ਅਮੀਰ ਪੁਰਸ਼ ਦੇ ਘਰ ਨੌਕਰਾਣੀ ਹੋ ਗਈ। ਉਹ ਪੁਰਸ਼ ਰੈਵਾ ਨੂੰ ਬਹੁਤ ਤੰਗ ਕਰਦਾ ਸੀ, ਜਿਸ ਕਰਕੇ ਅਤੀ ਦੁਖੀ ਹੋ ਕਰਕੇ ਰੈਵਾ ਪ੍ਰਭੂ ਦੀ ਭਗਤੀ ਦੇ ਵਿੱਚ ਲੱਗ ਗਈ। ਰੈਵਾ ਦਾ ਇੱਕ ਇਸ ਤਰ੍ਹਾਂ ਦਾ ਸਬਰ ਸੰਤੋਖ ਦੇਖ ਕੇ ਉਸ ਪੁਰਸ਼ ਦਾ ਆਦਰ ਕਰਨ ਲੱਗ ਪਿਆ ਅਤੇ ਉਸ ਦੀ ਆਜ਼ਾਦੀ ਦੇ ਦਿੱਤੀ, ਜਿੱਥੇ ਮਰਜ਼ੀ ਹੋਵੇ ਆਪਣੀ ਉਮਰ ਬਤੀਤ ਕਰੇ। ਰੈਵਾ ਪ੍ਰਭੂ ਭਗਤੀ ਵਿੱਚ ਮਨ ਤਨ ਕਰਕੇ ਲੱਗ ਗਈ। ਇੱਕ ਵੇਰ ਜਦ ਕੁਝ ਹਾਜੀ ਲੋਕ ਮੱਕੇ ਦਾ ਹੱਜ ਕਰਨ ਵਾਸਤੇ ਚੱਲੇ ਤਾਂ ਰੈਵਾ ਵੀ ਉਹਨਾਂ ਦੇ ਨਾਲ ਹੱਜ ਕਰਨ ਵਾਸਤੇ ਚਲੀ ਗਈ। ਮੱਕੇ ਤੋਂ 60 ਕੋਹ ਉਰੇ ਹੀ ਹਾਜੀਆਂ ਨੇ ਇੱਕ ਖੂਹ ਉੱਤੇ ਰਾਤ ਦਾ ਵਿਸ਼ਰਾਮ ਕੀਤਾ ਅਤੇ ਵੱਡੀ ਰਾਤ ਰਹਿੰਦਿਆਂ ਹੀ ਉੱਠ ਕੇ ਤੁਰ ਗਏ। ਪਰੰਤੂ ਰੈਵਾ ਨਮਾਜ਼ ਦੇ ਤਸਬੀਹ ਵਿੱਚ ਲੱਗੀ ਰਹੀ ਅਤੇ ਸਾਥੀਆਂ ਦੇ ਤੁਰ ਜਾਣ ਦਾ ਉਸ ਨੂੰ ਕੋਈ ਪਤਾ ਨਾ ਲੱਗਾ। ਜਦ ਦਿਨ ਚੜ੍ਹਿਆ ਤਾਂ ਰੈਵਾ ਨੇ ਕੀ ਦੇਖਿਆ ਕਿ ਇੱਕ ਬੱਚਿਆਂ ਵਾਲੀ ਕੁੱਤੀ ਬਹੁਤ ਤਿਹਾਈ ਹੈ ਤੇ ਪਾਣੀ ਵਾਸਤੇ ਤੜਫ ਰਹੀ ਹੈ। ਉਸ ਦੀ ਇਹ ਦਸ਼ਾ ਵੇਖ ਕੇ ਰੈਬਾ ਦੀ ਹੋਰ ਤਾਂ ਕੋਈ ਪੇਸ਼ ਨਾ ਗਈ, ਕਿਉਂਕਿ ਉਸ ਪਾਸ ਲੱਜ ਤੇ ਭਾਂਡਾ ਤਾਂ ਕੋਈ ਨਹੀਂ ਸੀ। ਉਸ ਨੇ ਜਿਹੜਾ ਹੈ ਆਪਣੇ ਵਾਲਾਂ ਦਾ ਹੀ ਜਿਹੜਾ ਹੈ ਉਹ ਵਾਲ ਜਿਹੜੇ ਨੇ ਲੈ ਕਰਕੇ ਉਹਦੀ ਰਾਸੀ ਵੱਟ ਲਈ ਅਤੇ ਜਿਹੜੀ ਹੈ ਉਹਨੂੰ ਵੱਟਣ ਦੇ ਨਾਲ ਇੱਕ ਜਿਹੜਾ ਹੈ ਵਸਤਰ ਲੈ ਕੇ ਉਸ ਨਾਲ ਬੰਨ੍ਹ ਕੇ ਖੂਹ ਦੇ ਵਿੱਚੋਂ ਪਾਣੀ ਦੇ ਨਾਲ ਭਿਉਂ ਭਿਉਂ ਕੇ ਜਿਹੜੀ ਹੈ ਉਹ ਕੁੱਤੀ ਅਤੇ ਉਹਦੇ ਬੱਚਿਆਂ ਨੂੰ ਪਿਲਾਇਆ ਕਰੇ। ਇਸ ਦਇਆ ਦੇ ਕਾਰਨ ਰੈਬਾ ਨੂੰ ਉੱਥੇ 60 ਕੋਹ ਤੋਂ ਹੀ ਜਿਹੜਾ ਹੈ ਮੱਕਾ ਦੇ ਦਰਸ਼ਨ ਹੋ ਗਏ। ਜਿਹੜੀਆਂ ਸੰਗਤਾਂ ਉਹਨੂੰ ਛੱਡ ਕੇ ਚਲੀਆਂ ਗਈਆਂ ਤੇ ਉਹ 60 ਕੋਹ ਤੇ ਉਹਨੂੰ ਫਿਰ ਜਦੋਂ ਉਸਨੇ ਇਹੋ ਜਿਹੀ ਦਇਆ ਕੀਤੀ ਤਾਂ ਫਿਰ ਜਿਹੜਾ ਹੈ ਮੱਕੇ ਦੇ ਉੱਥੇ ਹੀ ਉਹਨੂੰ ਦਰਸ਼ਨ ਹੋ ਗਏ। ਇਹ ਕੌਤਕ ਵੇਖ ਕੇ ਹਾਜੀ ਲੋਕ ਬੜੇ ਹੈਰਾਨ ਹੋਏ। ਇਸ ਵਾਰਤਾ ਨੂੰ ਇੱਕ ਕਵੀ ਨੇ ਕਿਹਾ ਹੈ, ਸਿਰ ਕੀ ਸੋਭਾ ਦੂਰ ਕਰ ਚੀਨਿਓ ਆਤਮ ਰਾਮ, 60 ਕੋਸ ਮੱਕਾ ਮਿਲਿਓ ਦੇਖ ਦਇਆ ਕੇ ਕਾਮ। ਕਹਿੰਦੇ ਉਹਨਾਂ ਆਪਣੇ ਜਿਹੜਾ ਹੈ ਸਿਰ ਦੀ ਸੋਭਾ, ਜਿਹੜੀ ਵਾਲ ਹੈ, ਉਹਨੂੰ ਜਿਹੜਾ ਹੈ ਭਾਵੇਂ ਦੂਰ ਕਰ ਦਿੱਤਾ। ਚੀਨਿਓ ਆਤਮ ਰਾਮ, ਉਸ ਭਗਵਾਨ ਦੇ ਜੀਵਾਂ ਨੂੰ ਸਮਝ ਕੇ ਉਹਨਾਂ ਦੀ ਜਿਹੜੀ ਹੈ ਪਿਆਸ ਬੁਝਾਈ ਉਹਨਾਂ ਦੀ ਜਿਹੜੀ ਹੈ, ਨਹੀਂ ਤਾਂ ਮੌਤ ਹੋ ਜਾਣੀ ਸੀ ਪਾਣੀ ਤੋਂ ਬਗੈਰ। ਉਹਨਾਂ ਦੀ ਜਾਨ ਬਚਾਉਣ ਕਰਕੇ 60 ਕੋਸ ਮੱਕਾ ਮਿਲਿਓ ਦੇਖ ਦਇਆ ਕੇ ਕਾਮ। ਕਹਿੰਦੇ ਜਿਹੜਾ 60 ਕੋਹ ਤੇ ਜਾ ਕਰਕੇ ਮੱਕੇ ਦੇ ਦਰਸ਼ਨ ਕਰਨੇ ਸਨ ਤੇ ਉਹਨੂੰ ਜਿਹੜਾ ਹੈ ਉੱਥੇ ਹੀ ਮੱਕੇ ਨੇ ਆਪ ਦਰਸ਼ਨ ਦਿੱਤੇ। ਸਿਰ ਦੀ ਸੁੰਦਰਤਾ ਦੇਣ ਵਾਲੇ ਵਾਲ ਦਇਆ ਵਾਸਤੇ ਉਤਾਰ ਕੇ ਰੈਬਾ ਨੇ ਆਤਮ ਸਰੂਪ ਦੇ ਦਰਸ਼ਨ ਕਰ ਲਏ। ਉਸ ਨੂੰ 60 ਕੋਹ ਤੇ ਮੱਕਾ ਆ ਮਿਲਿਆ। ਵੇਖੋ, ਇਹ ਦਇਆ ਦਾ ਫਲ ਸੀ। ਉਸ ਦੀ ਹਜ ਯਾਤਰਾ ਇੱਥੋਂ ਹੀ ਪ੍ਰਵਾਨ ਹੋ ਗਈ। ਦਇਆ ਪਰ ਗੁਸਾਈ ਜੀ ਕਹਿੰਦੇ ਨੇ, ਦਇਆ ਧਰਮ ਕਾ ਮੂਲ ਹੈ, ਲੋਭ ਮੂਲ ਅਭਿਮਾਨ। ਦਇਆ ਜਿਹੜਾ ਹੈ, ਜਿੰਨਾ ਚਿਰ ਦਇਆ ਨਹੀਂ ਨਾ ਆਉਂਦੀ ਜੀਵ ਦੇ, ਉਨਾ ਚਿਰ ਧਰਮ ਨਹੀਂ ਆ ਸਕਦਾ। ਆਪਾਂ ਜੀਵ ਹੱਤਿਆ ਕਰਕੇ ਜੀਵਾਂ ਨੂੰ ਮਾਰ ਮਾਰ ਕੇ ਖਾਈ ਜਾਂਦੇ ਹਾਂ। ਆਪਾਂ ਫਿਰ ਸਮਝੀ ਜਾਂਦੇ, ਮੈਂ ਇਸ ਧਰਮ ਦੇ ਵਿੱਚ ਹਾਂ, ਮੈਂ ਇਸ ਧਰਮ ਦੇ ਵਿੱਚ ਹਾਂ, ਕਿਉਂਕਿ ਧਰਮ ਸਾਰੇ ਚੰਗੇ ਨੇ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮ ਚੰਗੇ ਨੇ, ਪਰ ਜਿਹੜੇ ਨੇ ਉਹਨਾਂ ਦੇ ਵਿੱਚ ਜਿਹੜੇ ਕਰਮ ਕਰਨੇ ਨੇ, ਉਹਨਾਂ ਦਾ ਜਿਹੜਾ ਹੈ ਚੰਗਾ ਬੁਰਾ ਫਲ ਹੁੰਦਾ ਹੈ। ਦਇਆ ਧਰਮ ਕਾ ਮੂਲ ਹੈ। ਜਿੰਨਾ ਚਿਰ ਆਪਾਂ ਜੀਵਾਂ ਨੂੰ ਮਾਰਨੋਂ ਨਹੀਂ ਨਾ ਹਟਦੇ ਜਾਂ ਉਹਨਾਂ ਦੇ ਮਾਸ ਖਾਣੋਂ ਨਹੀਂ ਹਟਦੇ, ਉਨਾ ਚਿਰ ਸਾਡੇ ਜਿਹੜਾ ਹੈ ਹਿਰਦੇ ਦੇ ਵਿੱਚ ਧਰਮ ਨਹੀਂ ਆ ਸਕਦਾ।
ਦਇਆ ਧਰਮ ਕਾ ਮੂਲ ਹੈ। ਦਇਆ ਜਦੋਂ ਆਊਗੀ ਤਾਂ ਹੀ ਧਰਮ ਜਿਹੜਾ ਹੈ ਉਹ ਅੰਦਰ ਉਤਪੰਨ ਹੋ ਸਕਦਾ ਹੈ। ਨਹੀਂ ਤਾਂ ਆਪਾਂ ਚਾਹੇ ਹਿੰਦੂ ਬਣੇ ਰਹੀਏ, ਚਾਹੇ ਮੁਸਲਮਾਨ ਬਣੇ ਰਹੀਏ, ਚਾਹੇ ਸਿੱਖ ਬਣੇ ਰਹੀਏ, ਚਾਹੇ ਈਸਾਈ ਬਣੇ ਰਹੀਏ, ਚਾਹੇ ਜੈਨੀ ਹੋ ਜਾਈਏ, ਬੋਧੀ ਹੋ ਜਾਈਏ, ਕਿਸੇ ਵੀ ਧਰਮ ਦੇ ਵਿੱਚ ਚਲੀ ਜਾਈਏ। ਲੋਭ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋਡੀਐ, ਜਬ ਲਗ ਘਟ ਮੇ ਪ੍ਰਾਣ। ਤੁਲਸੀਦਾਸ ਜੀ ਕਹਿੰਦੇ ਨੇ, ਉਨਾ ਚਿਰ ਜਿਹੜੀ ਹੈ ਦਇਆ ਨੂੰ ਨਹੀਂ, ਜਿਹੜੀ ਹੈ ਦਇਆ ਨੂੰ ਕਦੇ ਨਹੀਂ ਛੱਡਣਾ ਚਾਹੀਦਾ, ਜਿੰਨਾ ਚਿਰ ਸਾਡੇ ਘਟ ਦੇ ਵਿੱਚ, ਸਾਡੇ ਹਿਰਦੇ ਦੇ ਵਿੱਚ ਪ੍ਰਾਣ ਨੇ। ਜਿਸ ਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਇਹ ਜੀਵਾਂ ਦੇ ਉੱਤੇ ਦਇਆ ਕਰਨੀ ਜਿਸ ਨੂੰ ਪਰਮਾਤਮਾ ਆਪਣੀ ਕਿਰਪਾ ਕਰਕੇ ਦਿੰਦਾ ਹੈ, ਉਹੀ ਪੁਰਸ਼ ਸਿਆਣਾ ਹੁੰਦਾ ਹੈ। ਜੀਵਾਂ ਉੱਤੇ ਤਰਸ ਕਰਨਾ ਹੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਪਰ ਜੇ ਕਿਸੇ ਪੁਰਸ਼ ਤੇ ਇਹ ਦਾਤ ਮਿਲ ਜਾਏ ਤਾਂ ਉਸ ਦੀ ਕਿਰਪਾ ਕਰਕੇ ਮਿਲ ਜਾਵੇ, ਤਾਂ ਹੀ ਉਹੀ ਸ੍ਰੇਸ਼ਟ ਬੁੱਧੀ ਵਾਲਾ ਹੁੰਦਾ ਹੈ। ਹਿੰਸਾ ਤਉ ਮਨ ਤੇ ਨਹੀਂ, ਫੂਟੀ ਜੀ ਦਇਆ ਨਹੀਂ ਭਾਲੀ, ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਆਪਣਾ ਮਾਲਕ ਮਿਲਿਆ ਹੈ, ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ। ਜਿਨ੍ਹਾਂ ਨੂੰ ਦਇਆ ਆਦਿਕ ਸ਼ੁਭ ਕਰਮਾਂ ਦੇ ਕਰਨ ਕਰਕੇ ਆਪਣੇ ਪਤੀ ਪਰਮਾਤਮਾ ਪ੍ਰਾਪਤ ਹੋਇਆ ਹੈ, ਉਹ ਧੰਨ ਹਨ, ਕਿਉਂਕਿ ਆਪਣੇ ਮਾਲਕ ਨਾਲ ਹੀ ਸੰਸਾਰ ਦੇ ਸਭ ਪਦਾਰਥ ਜਿਹੜੇ ਨੇ ਉਹ ਪ੍ਰਾਪਤ ਕੀਤੇ ਜਾ ਸਕਦੇ ਨੇ। ਜਿਸ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਫੁੰਨੇ ਮਹੱਲਾ ਪੰਜਵਾਂ ਚ ਫਰਮਾਉਂਦੇ ਨੇ, ਜੇ ਘਰ ਆਵੇ ਕੰਤ ਤਾਂ ਸਭ ਕੁਝ ਪਾਈਐ। ਸੋ ਜਿਨ੍ਹਾਂ ਨੂੰ ਐਸਾ ਸਭ ਕੁਝ ਪ੍ਰਾਪਤ ਕਰ ਦੇਣ ਵਾਲਾ ਮਾਲਕ ਮਿਲ ਜਾਏ, ਉਹ ਵੱਡੇ ਭਾਗਾਂ ਵਾਲੇ, ਧੰਨ ਭਾਗ ਹਨ ਉਹਨਾਂ ਦੇ, ਉਹਨਾਂ ਤੋਂ ਬਲਿਹਾਰ ਬਲਿਹਾਰ ਜਾਈਏ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਚ ਅਸ ਨ ਵਿਛੜਾ, ਜਾਂ ਨਾਨਕ ਦਾਸ ਤੁਮਾਰੇ ਜੀਉ। ਹਉ ਕੋਲੀ ਜਿਉ ਘੋਲ ਕਮਾਈ, ਜਾਂ ਨਾਨਕ ਦਾਸ ਤੁਮਾਰੇ ਜੀਉ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਵਿੱਚ ਸੁੱਚੇ ਪਵਿੱਤਰ ਉਹੀ ਕਹੀ ਜਾਂਦੇ ਹਨ ਜਿਨ੍ਹਾਂ ਉੱਤੇ ਪੂਰਾ ਗੁਰੂ ਮਿਹਰਬਾਨ ਹੋਵੇ, ਜਿਹਦੇ ਉੱਤੇ ਸਤਿਗੁਰ ਕਿਰਪਾ ਕਰ ਦੇਵੇ, ਉਹੀ ਜਿਹੜੇ ਨੇ ਮਹਾਨ ਨੇ, ਉਹੀ ਪਵਿੱਤਰ ਨੇ। ਮਾਘ ਮਹੀਨੇ ਵਿੱਚ ਜੋ 68 ਤੀਰਥਾਂ ਦੇ ਇਸ਼ਨਾਨ ਅਥਵਾ ਪੁੰਨ ਦਾਨ ਕਰਕੇ ਆਪਣੇ ਆਪ ਨੂੰ ਸੁੱਚੇ ਕਹਿੰਦੇ ਹਨ, ਉਹ ਪਾਤਸ਼ਾਹ ਕਹਿੰਦੇ ਸੁੱਚੇ ਨਹੀਂ ਕਥਨ ਕੀਤੇ ਜਾ ਸਕਦੇ। ਅਸਲ ਸੁੱਚੇ ਉਹ ਹਨ ਜਿਨ੍ਹਾਂ ਉੱਤੇ ਪੂਰਨ ਗੁਰੂ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੋਵੇ ਅਤੇ ਉਸ ਕਿਰਪਾ ਦੁਆਰਾ ਉਹ ਪਰਮਾਤਮਾ ਦਾ ਨਾਮ ਸੁਣਦੇ, ਜਪਦੇ, ਜਪਾਉਂਦੇ ਅਤੇ ਜੀਵਾਂ ਉੱਤੇ ਤਰਸ ਖਾਂਦੇ ਹਨ। ਕਿਸੇ ਨੂੰ ਦੁੱਖ ਦੇ ਕੇ ਆਪਣਾ ਪੇਟ ਨਹੀਂ ਪਾਲਦੇ। ਕਿਸੇ ਨੂੰ ਦੁੱਖ ਦੇ ਕੇ ਜਿਹੜਾ ਹੈ ਆਪਣਾ ਉਹ ਪੇਟ ਨਹੀਂ ਪਾਲਦੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਮਾਘ ਮਹੀਨੇ ਦੇ ਵਿੱਚ ਜੀਵ ਰੂਪੀ ਇਸਤਰੀ ਪਵਿੱਤਰ ਹੋ ਗਈ, ਜਦੋਂ ਉਸਨੇ ਆਪਣੇ ਅੰਦਰਲੇ ਤੀਰਥ ਨੂੰ ਜਾਣ ਲਿਆ। ਭਾਵ ਕਿ ਅਸਲ ਤੀਰਥ ਪ੍ਰਾਣੀ ਮਾਤਰ ਦੇ ਆਪਣੇ ਹਿਰਦੇ ਅੰਦਰ ਹੀ ਹੈ, ਜਿੱਥੇ ਆਤਮਾ ਪਰਮਾਤਮਾ ਦਾ ਨਿਵਾਸ ਹੈ। ਨਾਮ ਸਿਮਰਨ ਦੇ ਅਭਿਆਸ ਨਾਲ ਬੁੱਧੀ ਜਿਹੜੀ ਹੈ ਉਹ ਪਵਿੱਤਰ ਹੋ ਜਾਂਦੀ ਹੈ ਤੇ ਆਪਣੇ ਆਪ ਦਾ ਫਿਰ ਉਹਨੂੰ ਗਿਆਨ ਹੋ ਜਾਂਦਾ ਹੈ। ਸਾਜਨ ਸਹਿਜ ਮਿਲੇ ਗੁਣ ਗਏ ਅੰਕ ਸਮਾਨਿਆ। ਪਿਆਰਾ ਸੱਜਣ ਸੁਭਾਵਕ ਹੀ ਮਿਲ ਪਿਆ, ਜਦ ਉਸ ਦੇ ਗੁਣਾਂ ਨੂੰ ਗ੍ਰਹਿਣ ਕਰਕੇ ਹਿਰਦੇ ਦੇ ਵਿੱਚ ਸਮਾਨਿਆ, ਭਾਵ ਧਾਰਨ ਕਰ ਲਿਆ। ਜਦ ਅੰਦਰਲੇ ਤੀਰਥ ਵਿੱਚ ਇਸ਼ਨਾਨ ਕਰਕੇ ਉਸ ਦੇ ਗੁਣਾਂ ਨੂੰ ਹਿਰਦੇ ਵਿੱਚ ਵਸਾ ਲਈਏ ਤਾਂ ਪ੍ਰੀਤਮ ਪਿਆਰਾ ਆਪਣੇ ਆਪ ਹੀ ਪ੍ਰਤੱਖ ਹੋ ਜਾਂਦਾ ਹੈ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰਨਾਵਾ। ਹੇ ਮੇਰੇ ਸੁੰਦਰ ਪ੍ਰੀਤਮ ਸੁਣ, ਤੇਰੇ ਗੁਣ ਹਿਰਦੇ ਵਿੱਚ ਧਾਰਨ ਕਰਕੇ ਜੇ ਤੈਨੂੰ ਪ੍ਰਵਾਨ ਹੋਵੇ ਤਾਂ ਮੈਂ ਇਸ ਆਤਮਿਕ ਸਰੋਵਰ ਦੇ ਵਿੱਚ ਇਸ਼ਨਾਨ ਕਰਾਂ। ਗੰਗ ਜਮਨ ਤੈ ਬੇਣੀ ਸੰਗਮ, ਸਾਤ ਸਮੁੰਦ ਸਮਾਵਾ। ਉੱਥੇ ਹਿਰਦੇ ਵਿੱਚ ਹੀ ਗੰਗਾ, ਜਮਨਾ ਤੇ ਸਰਸਵਤੀ ਤਿੰਨਾਂ ਦਾ ਮੇਲ ਹੈ ਅਤੇ ਉੱਥੇ ਹੀ ਸੱਤ ਸਮੁੰਦਰ, ਸਤ, ਸੰਤੋਖ, ਦਇਆ, ਧਰਮ, ਧੀਰਜ, ਗਿਆਨ ਤੇ ਵੈਰਾਗ ਇਹ ਸਮਾ ਰਹੇ ਹਨ। ਪੁੰਨ ਦਾਨ ਪੂਜਾ ਪਰਮੇਸ਼ਰ, ਜੁਗ ਜੁਗ ਏਕੋ ਜਾਤਾ। ਤੀਰਥਾਂ ਪਰ ਦਾਨ, ਪੁੰਨ ਤੇ ਪੂਜਾ ਇਹੀ ਹੈ ਜੋ ਸ਼ੁਭ ਗੁਣਾਂ ਸਭ ਯੁੱਗਾਂ ਦੇ ਵਿੱਚ ਪਰਮੇਸ਼ਰ ਨੂੰ ਇੱਕ ਹੀ ਜਾਣ ਲਿਆ। ਨਾਨਕ ਮਾਘ ਮਹਾਰਸ, ਹਰ ਜਪ 68 ਤੀਰਥ ਨਹਾਤਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮਾਘ ਮਹੀਨੇ ਦਾ ਪਰਮ ਆਨੰਦ ਉਸ ਨੂੰ ਪ੍ਰਾਪਤ ਹੁੰਦਾ ਹੈ ਜੋ ਹਰੀ ਦੇ ਜਪ ਰੂਪੀ 68 ਤੀਰਥਾਂ ਦਾ ਇਸ਼ਨਾਨ ਕਰਦਾ। ਭਾਵ ਮਾਘ ਵਿੱਚ 68 ਤੀਰਥਾਂ ਦੇ ਇਸ਼ਨਾਨ ਦਾ ਆਤਮ ਸੁਖ ਉਸ ਨੂੰ ਪ੍ਰਾਪਤ ਹੁੰਦਾ ਹੈ ਜੋ ਹਰੀ ਦਾ ਨਾਮ ਜਪਦਾ ਹੈ। ਹਰੀ ਦਾ ਸਿਮਰਨ ਹੀ 68 ਤੀਰਥਾਂ ਦੇ ਇਸ਼ਨਾਨ ਦੇ ਫਲ ਨੂੰ ਖੁਸ਼ੀ ਦੇਣ ਵਾਲਾ ਮਹਾਨ ਤੀਰਥ ਹੁੰਦਾ ਹੈ। ਇਸ ਕਰਕੇ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੈ, ਸਿਮਰਨ ਕਰਨੀ ਹੈ, ਬੰਦਗੀ ਕਰਨੀ ਹੈ, ਉਹੀ ਮਹਾਨ ਹੁੰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ, ਸਦਾ ਹੀ ਨਾਮ ਰਹਿਣਾ ਹੈ। ਨਾਮ ਕਿਹਦਾ ਰਹਿਣਾ? ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦਾ ਨਾਮ ਹਮੇਸ਼ਾ ਇਸ ਧਰਤੀ ਤੇ ਰਹਿਣਾ। ਨਾਮ ਰਹਿਓ ਸਾਧੂ ਰਹਿਓ, ਉਹ ਸਾਧੂ ਜਨ ਵੀ ਦੁਨੀਆ ਤੇ ਸੰਸਾਰ ਦੇ ਵਿੱਚ ਰਹਿਣਗੇ। ਜਿਸ ਤਰ੍ਹਾਂ ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ, ਉਹਨਾਂ ਨੇ ਜਿਹੜਾ ਹੈ ਸਵਾਸ ਸਵਾਸ ਜਿਹੜਾ ਸਿਮਰਨ ਕੀਤਾ, ਬੰਦਗੀ ਕੀਤੀ ਹੈ, ਤੇ ਉਹਨਾਂ ਦਾ ਵੀ ਨਾਮ ਜਿਹੜਾ ਹੈ ਹਮੇਸ਼ਾ ਰਹਿਣਾ ਹੈ। ਰਹੇ ਗੁਰੂ ਗੋਬਿੰਦ, ਉਹ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਜਿਹੜਾ ਹੈ ਹਮੇਸ਼ਾ ਰਹਿਣ ਵਾਲਾ ਹੈ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਈ ਨ ਉਤਰਸ ਪਾਰ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਸਤਿਗੁਰਾਂ ਦੀ ਜਿਹੜੀ ਮਹਿਮਾ ਹੈ, ਉਹ ਕਹਿਣ ਸੁਣਨ ਤੋਂ ਬਾਹਰ ਹੈ। ਇਸ ਕਰਕੇ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ ਜਿਹੜਾ ਹੈ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਆਪਾਂ ਸੱਚ ਦੇ ਮਾਰਗ ਤੇ ਚੱਲਦੇ ਹਾਂ ਤੇ ਦੁਨੀਆ ਸੰਸਾਰ ਜਿਹੜਾ ਹੈ ਫਿਰ ਉਪਮਾ ਕਰਦਾ ਹੈ, ਫਿਰ ਵਡਿਆਈ ਕਰਦਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ, 36 ਗੁਰੂ ਮਹਾਂਪੁਰਸ਼ਾਂ ਦਾ ਜਿਹੜੀ ਹੈ ਬਾਣੀ ਨੂੰ ਉਚਾਰਨ ਕੀਤਾ ਹੈ। ਤੇ ਆਪਾਂ ਦੇਖਦੇ ਹਾਂ ਕਿ ਜਿਹੜਾ ਹੈ ਉਹਨਾਂ ਤੇ ਛਤਰ ਝੁਲਦੇ ਨੇ, ਉਹਨਾਂ ਤੇ ਜਿਹੜਾ ਹੈ ਚਾਨਣੀ ਸਾਹਿਬ ਲੱਗਦਾ ਹੈ, ਛਤਰ ਚੱਲਦਾ ਹੈ, ਚੌਰ ਸਾਹਿਬ ਕੀਤੇ ਜਾਂਦੇ ਨੇ। ਕਿਉਂ ਕੀਤੇ ਜਾਂਦੇ ਨੇ? ਕਿਉਂਕਿ ਉਹਨਾਂ ਮਹਾਂਪੁਰਸ਼ਾਂ ਨੇ ਸਾਨੂੰ ਸੱਚ ਦਾ ਮਾਰਗ ਜਿਹੜਾ ਹੈ ਉਹ ਲਿਖ ਕੇ ਦੇ ਗਏ। ਆਪਣੇ ਆਪ ਜਿਹੜਾ ਹੈ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ। ਸਾਨੂੰ ਜਿਹੜਾ ਹੈ ਇਸ ਭਵ ਸਾਗਰ ਤੋਂ ਪਾਰ ਹੋਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਤੋਂ ਬਾਣੀ ਲਿਖਵਾ ਕਰਕੇ ਜਿਹੜਾ ਹੈ ਸਾਨੂੰ ਸੱਚ ਦਾ ਮਾਰਗ ਦੇ ਦਿੱਤਾ। ਇਸ ਕਰਕੇ ਸੱਚ ਦਾ ਜਿਹੜਾ ਮਾਰਗ ਹੈ, ਉਹਨੂੰ ਆਪਾਂ ਜਿਹੜਾ ਹੈ ਜਦੋਂ ਸੁਣਾਂਗੇ ਔਰ ਆਪਣੇ ਜ਼ਿੰਦਗੀ ਦੇ ਵਿੱਚ ਧਾਰਨ ਕਰਾਂਗੇ, ਤਾਂ ਹੀ ਆਪਾਂ ਜਿਹੜਾ ਹੈ ਉਹ ਲਾਭ ਹੀ ਪ੍ਰਾਪਤ ਕਰ ਸਕਦੇ ਹਾਂ। ਅੱਜ ਜਿਹੜਾ ਹੈ ਮਾਘ ਦਾ ਮਹੀਨਾ ਚੜ੍ਹਿਆ ਹੈ ਔਰ ਇਹ ਨਵੇਂ ਸਾਲ ਦੀ ਪਹਿਲੀ ਸੰਗਰਾਂਦ ਹੈ ਤੇ ਸਤਿਗੁਰ ਕਿਰਪਾ ਕਰੇ, ਸਾਰੀਆਂ ਸੰਗਤਾਂ ਨੂੰ ਜਿਹੜਾ ਹੈ ਇਹ ਮਹੀਨਾ ਸੁੱਖ ਦਾ ਬਤੀਤ ਕਰਾਵੇ, ਸਾਰਾ ਸਾਲ ਜਿਹੜਾ ਹੈ ਖੁਸ਼ੀਆਂ ਖੇੜੇ ਮਾਲਕ ਬਖਸ਼ਿਸ਼ ਕਰੇ। ਬਾਣੀ ਪੜ੍ਹਨ ਦੀ, ਸਿਮਰਨ ਕਰਨ ਦੀ, ਦਇਆ ਕਰਨ ਦੀ, ਪੁੰਨ ਕਰਨ ਦਾ, ਭਜਨ ਕਰਨ ਦਾ, ਅੰਮ੍ਰਿਤ ਵੇਲੇ ਜਾਗਣ ਦਾ ਸਤਿਗੁਰ ਸਾਨੂੰ ਬਲ ਬਖਸ਼ਿਸ਼ ਕਰਨ, ਆਪਣੇ ਚਰਨਾਂ ਦੇ ਨਾਲ ਪ੍ਰੀਤ ਬਖਸ਼ਿਸ਼ ਕਰਨ। ਸਦਾ ਹੀ ਅਸੀਂ ਉਹਨਾਂ ਦੇ ਹੁਕਮ ਦੇ ਵਿੱਚ ਰਹਿ ਕਰਕੇ ਬਾਣੀ ਪੜ੍ਹਦੇ ਹੋਏ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ। ਸੋ ਇਤਨੀ ਸੇਵਾ ਪ੍ਰਵਾਨ, ਹੋਈਆਂ ਭੁੱਲਾਂ ਦੀ ਖਿਮਾ। ਆਓ ਸਾਰੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।